ਮੇਰਾ ਪਤੀ ਵੀ ਮਲਜ਼ਮ ਨੂੰ ਲੈ ਕੇ ਜਾਣ ਲਿਆ ਸੀ ਤੇ ਮੈਡੀਕਲ ਕਰਾਉਣ ਵਾਸਤੇ ਤੇ ਵਾਪਸ ਲੈ ਕੇ ਜਦੋਂ ਮਲਜ਼ਮ ਨੂੰ ਫੜ ਕੇ ਲੈ ਕੇ ਆਏ ਦੁਬਾਰਾ ਤੇ ਰਸਤੇ 'ਚ ਹੁੰਦਿਆਂ ਉਹਨਾਂ ਦੀ ਡੈਥ ਹੋ ਗਈ ਦੌੜਦੇ ਆ ਤੇ ਜਿੱਦਾਂ ਹੁਣ ਵੀ ਮਕੇਰੀਆਂ ਐਕਸੀਡੈਂਟ ਹੋਇਆ ਪੁੱਲ ਸਮਲਜਮ ਦਾ ਉਹਨਾਂ ਨੂੰ ਸ਼ਹੀਦੀ ਵਾਰਦ ਮਿਲਿਆ ਵਾ ਇਹਨਾਂ ਨੂੰ ਵੀ ਸ਼ਹੀਦੀ ਵਾਰਦ ਮਿਲਣਾ ਚਾਹੀਦਾ ਤੇ ਜੋ ਸਾਡਾ ਹੱਕ ਬੰਦਾ ਸਾਨੂੰ ਦਿੱਤਾ ਜਾਵੇ ਥੋੜੇ ਦਿਨ ਪਹਿਲੇ ਮਤਲਬ ਵੀ ਮੇਰੇ ਪਾਪਾ ਪੰਜਾਬ ਪੁਲਿਸ 'ਚ ਆਇਆ ਐਸਐਸੀ ਸੀ ਤੇ ਉਹ ਸਿਵਲ ਹਸਪਤਲ ਮੁਰਜੇ ਨੂੰ ਦਾ ਮੈਡੀਕਲ ਕਰਾਉਣ ਗਏ ਸੀ ਤੇ ਉਥੋਂ ਭੱਜ ਗਿਆ ਤੇ ਉਥੋਂ ਉਹਨਾਂ ਨੇ ਫੜ ਲਿਆ ਫੇਰ ਫੇਰ ਵਾਪਸ ਹੁੰਦਾ ਮਰਨ ਤਾਂ ਕੋਈ ਨਾ ਛੱਡਿਆ ਨਹੀਂ ਆ ਤੇ ਪਰ ਅਖੀਰ ਤੇ ਉਹਨਾਂ ਦੀ ਡੈਥ ਹੋ ਗਈ ਤੇ ਸਾਨੂੰ ਅਸੀਂ ਇਹ ਜੋਣੇ ਵੀ ਸਾਨੂੰ ਸਾਡਾ ਬੰਦ ਹੱਕ ਦਿੱਤਾ ਜਾਵੇ ਤੇ ਥੋੜੇ ਦਿਨ ਪਹਿਲੇ ਹੀ ਮੁਕੇਰੀਆਂ ਲੱਗੇ ਐਕਸੀਡੈਂਟ ਹੋਇਆ ਸੀ ਪੁਲਿਸ ਵਾਲਿਆਂ ਦਾ ਉਹਨਾਂ ਨੂੰ ਸ਼ੀਦੀ ਦਾ ਦਰਜਾ ਮਿਲਿਆ ਤੇ ਅਸੀਂ ਵੀ ਜੋ ਉਹਨਾਂ ਵੀ ਸਾਡੇ ਪਾਪਾ ਨੂੰ ਸ਼ੀਦੀ ਦਾ ਦਰਜਾ ਦਿੱਤਾ ਰਿਹਾ ਉਹਨਾਂ ਇੰਨੀ ਬਾਦਰੀ ਨਾਲ ਚੋਰ ਨੂੰ ਨਹੀਂ ਛੱਡਿਆ ਭਾਵੇਂ ਆਪਣੀ ਜਾਨ ਗਵਾਲੀ ਆ ਮੇਰਾ ਨਾਮ ਦਵਿੰਦਰ ਸਿੰਘ ਹੈ ਜੀ ਮੇਰਾ ਭਰਾ ਸੀ ਐਸਆਈ ਪਰਮਜੀਤ ਸਿੰਘ ਤੇ 18 ਤਰੀਕ ਨੂੰ 18 ਜਨਵਰੀ 2024 ਨੂੰ ਉਹ ਕੋਜੇ ਜਿਹੜੇ ਦੋਸ਼ੀ ਉਹਨਾਂ ਦਾ ਮੈਡੀਕਲ ਕਰਾਉਣ ਜਿਹੜਾ ਸਿਵਲ ਹਸਪੀਟਲ ਲੈ ਕੇ ਆਏ ਸੀ ਤੇ ਇੱਕ ਜਿਹੜਾ ਮੁਜਰਮਾਂ ਵਿੱਚੋਂ ਭੱਜ ਗਿਆ ਇਸ ਨੇ ਬੜੀ ਬਹਾਦਰੀ ਨਾਲ ਉਹਨੂੰ ਪਿੱਛਾ ਪਿੱਛੇ ਦੌੜ ਕੇ ਉਹਨੂੰ ਫੜਿਆ ਤੇ ਫੜ ਕੇ ਤੇ ਵਾਪਸ ਜਦੋਂ ਹਸਪੀਟਲ ਵਾਪਸ ਲੈ ਕੇ ਆਏ ਆ ਤੇ ਉਹਨੂੰ ਸਾਹ ਹੀ ਇੰਨਾ ਚੜ ਗਿਆ ਸੀ ਕਿ ਉਹਦਾ ਜਿਹੜਾ ਸਾਹ ਫੁੱਲਣ ਕਾਰਨ ਜਿਹੜੀ ਉਹਦੀ ਮੌਤ ਹੋ ਗਈ ਪਹਿਲਾਂ ਤਾਂ ਸਾਨੂੰ ਨਹੀਂ ਸੀ ਪਤਾ ਸੀ ਤੇ ਸੋਚਿਆ ਵੀ ਸ਼ਾਇਦ ਹਸਪੀਟਲ ਵੈਸੇ ਮੌਤ ਹੋ ਗਈ ਆ ਕਿਸੇ ਨੂੰ ਵੀ ਨਹੀਂ ਪਤਾ ਪਰ ਮੀਡੀਆ ਚ ਤੇ ਜਿਹੜੀਆਂ ਵੀਡੀਓ ਕਲਿੱਪ ਆਪਾਂ ਵੇਖੀਆਂ ਸੀ ਸੀਸੀਟੀਵੀ ਕੈਮਰੇ ਵੇਖੇ ਤੇ ਉੱਚ ਫਿਰ ਸਾਫ਼ ਆਪਾਂ ਨੂੰ ਪਤਾ ਲੱਗਾ ਕਿ ਜਦੋਂ ਮੁਰਜ਼ਮ ਨੂੰ ਵਾਪਸ ਲਿਆ ਰਿਆ ਸੀ ਤੇ ਉਦੋਂ ਦੀ ਮੌਤ ਹੋਈ ਆ ਤੇ ਮੌਤ ਤੱਕ ਉਸ ਨੇ ਉਹ ਦੋਸ਼ੀ ਨੂੰ ਫੜੀ ਰੱਖਿਆ ਤੇ ਜਦੋਂ ਮਤਲਬ ਹਸਪੀਟਲ ਤੇ ਲਾਗੇ ਪਹੁੰਚਦੇ ਆ ਤੇ ਉਦੋਂ ਦੀ ਮੌਤ ਹੋ ਜਾਂਦੀ ਆ ਤੇ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲੇ ਅਮਰੇਸਰ ਸਾਹਿਬ ਤੇ ਕਮਿਸ਼ਨਰ ਸਾਹਿਬ ਨੇ ਇਹ ਕਿਹਾ ਕਿ ਉਹ ਸਾਡਾ ਪਰਿਵਾਰ ਦਾ ਹੀ ਮੈਂਬਰ ਆ ਪੁਲਿਸ ਇੱਕ ਪਰਿਵਾਰ ਆ ਤੇ ਉਹਨਾਂ ਨੂੰ ਸਾਰਿਆਂ ਉਹ ਹੀ ਸ਼ਹੀਦੀ ਦਾ ਦਰਜਾ ਤੇ ਬਹਾਦਰੀ ਪੁਰਸਕਾਰ ਦਿੱਤਾ ਜਾਊਗਾ ਜਿਵੇਂ ਕਿ ਮਕੇਰੀਆਂ 17 ਜਨਵਰੀ ਨੂੰ ਇੱਕ ਐਕਸੀਡੈਂਟ ਹੋਇਆ ਤੇ ਸੀਐਮ ਮਾਨ ਸਾਹਿਬ ਨੇ ਉਹਨਾਂ ਨੂੰ ਜਿਹੜੇ ਹੈ ਸ਼ਹੀਦੀ ਦਾ ਦਰਜਾ ਦਿੱਤਾ ਤੇ ਉਹਨਾਂ ਦੇ ਪਰਿਵਾਰ ਨੂੰ ਜਿਹੜਾ ਸਾਰੀਆਂ ਜਿਹੜੇ ਬੈਨੀਫਿਟ ਆ ਐਚਡੀਐਫਸੀ ਵੱਲੋਂ ਜਾਂ ਡਿਪਾਰਟਮੈਂਟ ਵੱਲੋਂ ਉਹ ਦੇਣ ਦਾ ਐਲਾਨ ਕੀਤਾ ਤੇ ਅਸੀਂ ਵੀ ਮੰਗ ਕਰਦੇ ਹਾਂ ਕਿ ਸਾਡੇ ਭਰਾ ਨੇ ਜਿਹੜੇ ਮੁਰਜਮ ਦੇ ਮਗਰ ਭੱਜ ਕੇ ਆਪਣੀ ਜਾਨ ਗਵਾ ਲਈ ਆ ਤੇ ਜੇ ਬਾਈਚਾਂਸ ਉਹ ਮਰਜਮ ਭੱਜ ਜਾਂਦਾ ਤੇ ਪੁਲਿਸ ਤੇ ਅਲੀਗੇਸ਼ਨ ਲੱਗਣੇ ਸੀ ਪਰ ਉਹਨੇ ਬੜੀ ਬਹਾਦਰੀ ਨਾਲ ਫੜਿਆ ਇਸ ਕਰਕੇ ਉਹਨੂੰ ਬਾਹਾਦਰੀ ਦਾ ਪੁਰਸਕਾਰ ਤੇ ਦਿੱਤਾ ਹੀ ਜਾਵੇ ਤੇ ਨਾਲ ਜਿਹੜੇ ਆ ਛੀਦੀ ਦਾ ਦਰਜਾ ਵੀ ਜਰੂਰ ਦਿੱਤਾ ਜਾਵੇ ਤੇ ਅਸੀਂ ਚਾਹੁੰਦੇ ਆ ਕਿ ਜੇ ਇਸ ਤਰ੍ਹਾਂ ਜਿਹੜਾ ਬੰਦਾ ਆਪਣੀ ਇਮਾਨਦਾਰੀ ਨਾਲ ਡਿਊਟੀ ਕਰਦਾ ਤੇ ਜੇ ਉਹਨੂੰ ਅੱਜ ਭਾਵੇਂ ਕਿ ਉਹਦਾ ਹੁਣ ਉਹ ਵਾਪਸ ਤੇ ਨਹੀਂ ਆ ਸਕਦਾ ਪਰ ਜੇ ਉਹਦਾ ਮਾਨ ਸਨਮਾਨ ਕੀਤਾ ਜਾਵੇ ਤਾਂ ਇਸ ਤਰ੍ਹਾਂ ਹਰੇਕ ਕੋਈ ਬੰਦਾ ਜਿਹੜਾ ਵਾ ਉਹ ਆਪਣੀ ਡਿਊਟੀ ਜਿਹੜਾ ਵਧੀਆ ਤਰ੍ਹਾਂ ਕਰੇ ਮੇਰਾ ਨਾਂ ਜੁਗਰਾਤ ਸਿੰਘ ਹੈ ਜੀ ਪੁਲਾਰ ਪਰਮਜੀਤ ਸਿੰਘ ਨੇ ਇੱਕ ਤੰਦ ਹੀ ਨਾਲ ਜਿਹੜੀ ਆ ਡਿਊਟੀ ਨਿਭਾਈ ਆ ਔਰ ਆਪਣੀ ਜਾਨ ਦੀ ਪਰਵਾਹ ਵੀ ਨਹੀਂ ਕੀਤੀ ਉਹਨਾਂ ਨੇ ਔਰ ਡਿਊਟੀ ਦੌਰਾਨ ਜਿਹੜੀ ਆਪਣੀ ਜਾਨ ਦੇ ਗਏ ਨੇ ਉਹ ਲੇਕਿਨ ਹੁਣ ਤੱਕ ਨਾ ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਔਰ ਜਿਹੜੀ ਕੋਈ ਵੀ ਉਹਨਾਂ ਨੂੰ ਕਿਸੇ ਤਰ੍ਹਾਂ ਦੇ ਵੀ ਕੋਈ ਸਹਾਇਤਾ ਉਹਨਾਂ ਦੇ ਪਰਿਵਾਰ ਨੂੰ ਜਿਹੜੀ ਆ ਉਹ ਦਿੱਤੀ ਨਹੀਂ ਗਈ ਅਜੇ ਤੱਕ ਸਾਡੀ ਬੇਨਤੀ ਆ ਸਰਕਾਰ ਨੂੰ ਕਿ ਜਦੋਂ ਅਸੀਂ ਅਜਿਹੇ ਤਨਦੇਹੀ ਨਾਲ ਇਮਾਨਦਾਰ ਜਿਹੜੇ ਆ ਪੁਲਿਸ ਵਾਲੇ ਸਾਡੇ ਭਰਾ ਨੇ ਜਦੋਂ ਉਹਨਾਂ ਦੀ ਅਸੀਂ ਇੱਕ ਮੈਂ અપਮਾਨ ਸ਼ਬਦ ਕਵਾਂ ਪੀ ਇਦਾਂ ਫਿਰ ਉਹਨਾਂ ਵਿੱਚ ਜਿਹੜੀ ਆ ਬਾਕੀ ਜਿਹੜੇ ਉਹਨਾਂ ਦੇ ਸਾਥੀ ਡਿਊਟੀਆਂ ਕਰਦੇ ਨੇ ਤੇ ਉਹਨਾਂ ਦਾ ਜਿਹੜਾ ਵਾ ਇਹਦੇ ਨਾਲ ਜਿਹੜਾ ਵਾ ਟੈਂਦੀ ਕਲਾ ਵਿੱਚ ਜਾਣਗੇ ਕਿਉਂਕਿ ਜੇ ਮੰਨ ਲਓ ਉਹਨਾਂ ਦਾ ਕੋਈ ਮਾਨ ਸਨਮਾਨ ਸਰਕਾਰ ਵੱਲੋਂ ਜਾਂ ਜਿਹੜਾ ਵਾ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਵੱਲੋਂ ਕੀਤਾ ਜਾਂਦਾ ਵਾ ਤੇ ਇਹਦੇ ਨਾਲ ਜਿਹੜਾ ਵਾ ਸਮੂਚੀ ਜਿਹੜੀ ਆ ਪੁਲਿਸ ਜਿੰਨੀ ਵੀ ਹੈਗੀ ਆ ਜਿਹੜੇ ਵੀ ਜਵਾਨ ਡਿਊਟੀਆਂ ਕਰਦੇ ਨੇ ਉਹਨਾਂ ਦਾ ਜਿਹੜਾ ਮਨੋਬਲ ਵਧੇਗਾ ਤੇ ਅੱਗੇ ਤੋਂ ਵੀ ਜਿਹੜੇ ਉਹ ਤੰਦੇ ਹੀ ਨਾਲ ਜਿਹੜੀਆਂ ਡਿਊਟੀਆਂ ਵਾ ਉਹ ਨਿਭਾਉਣਗੇ ਦੇਖੋ ਜੀ ਉਦੋਂ ਮੌਕੇ ਤੇ ਜਿਹੜਾ ਆਏ ਸੀ ਔਰ ਸਾਨੂੰ ਤਾਂ ਇਹੀ ਕਿਹਾ ਗਿਆ ਕਿ ਸਾਰਾ ਕੋਸ਼ਿਸ਼ ਜਿਹੜਾ ਵਾ ਉਹ ਇਹਨਾਂ ਦੇ ਅਸੀਂ ਕਰਾਂਗੇ ਕਿਉਂਕਿ ਡਿਊਟੀ ਦੇ ਦੌਰਾਨ ਜਿਹੜੀ ਇਹਨਾਂ ਦੀ ਇਹ ਸ਼ਹਾਦਤ ਹੋਈ ਆ ਤੇ ਅਸੀਂ ਜੋ ਵੀ ਇਹਨਾਂ ਦਾ ਬਣਦਾ ਮਾਨ ਸਨਮਾਨ ਆ ਉਹ ਅਸੀਂ ਇਨਾਂ ਨੂੰ ਦਵਾਵਾਂਗੇ ਸਾਡੀ ਕੋਸ਼ਿਸ਼ ਇਹ ਹੋਊਗੀ ਲੇਕਿਨ ਅਜੇ ਤੱਕ ਨਾ ਤਾਂ ਕਿਸੇ ਪ੍ਰਸ਼ਾਸਨ ਵੱਲੋਂ ਕੋਈ ਵੀ ਜਿਹੜੀ ਸਹਾਇਤਾ ਜਾਂ ਸਹੂਲਤ ਦਿੱਤੀ ਗਈ ਮੇਰਾ ਨਾਮ ਕੁਲਜੀਤ ਸਿੰਘ ਭਾਈ ਇਹ ਕਹਣੇ ਚਾਹੁੰਦੇ ਜੋ ਪਰਮਜੀਤ ਜੋ ਸਾਡਾ ਮੁਲਾਜ਼ਮ ਮਜ਼ਰਮ ਨੂੰ ਪੇਸ਼ ਕਰਦੇ ਹੋਇਆ ਉਹ ਸ਼ਹੀਦ ਹੋਇਆ ਇਹਨਾਂ ਨੂੰ ਕੋਈ ਬੈਨੀਫਿਟ ਨਹੀਂ ਮਿਲਿਆ ਜਿਤਨਾ ਪੁਲਿਸ ਦੇ ਮੁਲਾਜ਼ਮ ਜੋ ਮਲੇਕ ਬਕੇਰੀਆ ਉੱਤੇ ਐਕਸੀਡੈਂਟ ਹੋਇਆ ਮਾਨ ਸਾਹਿਬ ਨੇ ਉਹਨਾਂ ਨੂੰ ਉਸੇ ਟਾਈਮ ਸ਼ਹੀਦੀ ਦਾ ਦਰਜਾ ਦਿੱਤਾ ਤੇ ਉਹਨਾਂ ਨੂੰ 1-1 ਕਰੋੜ ਰੁਪਏ ਦਾ ਜੋ ਰਾਸ਼ੀ ਵੀ ਦਿੱਤੀ ਹੈ ਔਰ ਨੌਕਰੀਆਂ ਦੇ ਉਹਨਾਂ ਬੱਚਿਆਂ ਵਾਸਤੇ ਬੇਨਫੀਟ ਦਿੱਤੇ ਆ ਉਹ ਜੋ ਵੀ ਆ ਉਹ ਸਰਦਾਰ ਪਰਮਜੀਤ ਸਿੰਘ ਦੇ ਪਰਿਵਾਰ ਨੂੰ ਇਹ ਬੇਨਫੀਟ ਮਿਲਣੇ ਚਾਹੀਦੇ ਸਾਡੇ ਸਾਰੇ ਪਰਿਵਾਰ ਵੱਲੋਂ ਇਹ ਹੀ ਮੰਗਿਆ ਹੈ